ਕਰਕੇ ਤੁਸੀਂ ਮਿਲਟਰੀ 'ਚ ਤੁਹਾਨੂੰ ਸਿੱਖਾਂ ਨੇ ਆਹ ਕਰਤਾ, ਸਿੱਖਾਂ ਨੇ ਆਹ ਕਰਤਾ, ਫਲਾਨਾ, ਪਤਾ ਨਹੀਂ ਕੀ ਮਾਈਂਡ ਸੈਟ ਹੈ ਜਾਂ ਵੈਸੇ ਹੀ ਅਸੀਂ ਇਹ ਗੱਲ ਕਰਨੀ ਪਸੰਦ ਕਰਦੇ ਹਾਂ। I don't know ਕੀ ਕਾਰਨ ਹੈ। ਜਿਹੜਾ ਬੰਦਾ ਪੇਡ ਹੈ ਨਾ, ਨਾ ਸਿੱਖ ਜਾਣ ਮਿਲਟਰੀ 'ਚ। ਉੱਥੇ ਮਿੰਨਤਾਂ ਕਰ ਕਰਕੇ, ਪੈਰੀਂ ਹੱਥ ਲਾ ਲਾ ਕੇ ਤੁਹਾਡੇ ਪੱਗਾਂ ਵਾਲੇ ਸਿੱਖ ਵੜਦੇ ਮਿਲਟਰੀ 'ਚ, ਨਾ ਜਾਣ ਮਿਲਟਰੀ। ਉਹ ਥੋੜ੍ਹਾ ਕਹਿੰਦੇ, ਉਹ ਤਾਂ ਆਣ ਕੇ ਭਰਤੀ ਕਰਦੇ ਨੇ ਜਿਹਨੇ ਹੋਵੇ। ਮੇਰਾ ਬਾਪ ਤਾਂ ਮਿਲਟਰੀ 'ਚ ਗਿਆ ਨਹੀਂ, ਨਾ ਮੇਰਾ ਭਰਾ ਗਿਆ, ਨਾ ਚਾਚਾ ਤਾਇਆ, ਸਾਡੇ ਟੱਬਰ 'ਚ ਤਾਂ ਕੋਈ ਗਿਆ ਨਹੀਂ, ਤੇ ਨਾ ਸਾਡੇ ਘਰੇ ਕੋਈ ਇੰਡੀਆ ਦੀ ਗੌਰਮੈਂਟ ਨੇ ਚਿੱਠੀ ਘੱਲੀ ਵੀ ਤੁਸੀਂ ਸਿੱਖ ਹੋ ਤਾਂ ਮਿਲਟਰੀ 'ਚ ਆਓ। ਤੁਹਾਡੀ ਲੋੜ ਹੈ, ਤੁਸੀਂ ਜਾਂਦੇ ਹੋ। ਮੈਂ ਕਹਾਂਗਾ ਤੁਸੀਂ ਆਉਣ ਵਾਲੇ ਸਮੇਂ 'ਚ ਆਪਣੇ ਮਿਲਟਰੀ 'ਚੋਂ ਸਿੱਖ ਕਢਾ ਦੇਣੇ ਨੇ, ਮੈਂ ਜਿਹੜੇ ਹਿਸਾਬ ਨਾਲ ਤੁਸੀਂ ਲੱਗੇ ਹੋ। ਸਿੱਖ ਜੇ ਸਿੱਖ, ਹਟ ਜਾਓ, ਸਟਾਪ। ਉਹਨਾਂ ਦੀ ਜੌਬ ਹੈ, ਉਹ ਬੱਚੇ ਪਾਲਦੇ ਨੇ, ਰੋਟੀ ਪਾਣੀ, ਮਿੰਨਤਾਂ ਕਰ ਕਰਕੇ ਤੁਸੀਂ ਮਿਲਟਰੀ 'ਚ ਤੁਹਾਨੂੰ ਜੌਬ ਮਿਲਦੀ ਹੈ। ਜਦੋਂ ਮਿਲ ਗਈ, ਸਿੱਖਾਂ ਨੇ ਬਚਾ ਤਾ, ਸਿੱਖਾਂ ਨੇ ਬਚਾ ਤਾ, ਸਿੱਖਾਂ ਨੇ ਆਹ ਕਰਤਾ, ਸਿੱਖਾਂ ਨੇ ਉਹ ਕਰਤਾ। ਦੇਖੋ, ਇੱਕ ਸਮੇਂ ਤੇ ਸੀਗਾ ਸਿੱਖ ਮਾਰਸ਼ਲ ਸੀ। ਹੁਣ ਤੁਸੀਂ ਗਾਉਣ ਗੂਣ ਵਾਲੇ ਦੇਖਿਆ ਕਰੋ, ਕੋਈ ਗਾਉਣ ਵਾਲੀ ਦੇਖ ਲਈ, ਕੋਈ ਫਿਲਮ ਵਾਲੀ ਐਕਟਰ ਦੇਖਿਆ ਕਰੋ, ਪੱਗਾਂ ਬੰਨ੍ਹੀਆਂ ਜਾਂ ਬੀਚਾਂ ਤੇ ਜੰਗਲ ਪਾਣੀ ਫਿਰਿਆ ਕਰੋ, ਗੱਡੀਆਂ ਤੇ ਆਸ਼ਕੀਆਂ ਕਰਿਆ ਕਰੋ, ਮਾਲਾਂ 'ਚ ਤੁਰੇ ਫਿਰੋ, 50-50 ਸਾਲ ਦੀਆਂ ਔਰਤਾਂ ਨੂੰ ਛੇੜਿਆ ਕਰੋ। ਆਹ ਕੰਮ ਆ ਤੁਹਾਡੇ ਕੋਲ ਹੁਣ। ਸੋ ਇਸ ਕਰਕੇ ਆਪਣੀ ਥੋੜ੍ਹੀ ਜਿਹੀ ਲਿਮਟ ਆਪਾਂ ਪਹਿਚਾਣੀਏ ਵੀ ਅੱਜ ਅਸੀਂ ਕੀ ਆ, ਉਹ ਹਿਸਾਬ ਨਾਲ ਗੱਲ ਕਰੀਏ। ਸਾਡਾ ਕੰਮ ਹੈ ਜੀ, ਇੱਕ ਸਿੱਖ ਬੱਚੇ ਨੇ ਕਿਸੇ ਨੂੰ ਕੁੱਟਤਾ, ਆਹ ਸਿੱਖ ਹੈ ਜੀ, ਇਹ ਯੋਧਾ ਫਲਾਨਾ, ਜਿਉਂ ਟਿਕਟੌਕ ਤੇ ਉਹਨੂੰ ਵਾਇਰਲ ਕਰਦੇ ਨੇ। ਜਦੋਂ ਸਿੱਖ ਦੇ ਕਿਸੇ ਨੇ ਕੁੱਟਤਾ, ਸਾਡੇ ਕੇਸਾਂ ਦੀ ਬੇਅਦਬੀ ਕਰਤੀ, ਸਿੱਖਾਂ ਨਾਲ ਧੱਕਾ ਹੋ ਗਿਆ। ਕਿਸੇ ਪਾਸੇ ਪੈਰ ਤਾਂ ਰੱਖੋ ਸਿੱਖੋ, ਕਿਸੇ ਪਾਸੇ ਸਟੈਂਡ ਰੱਖੋ, ਕਿਸੇ ਪਾਸੇ ਖੜੋ ਤਾਂ ਸਹੀ। ਇੱਕ ਪਾਸੇ ਜਦੋਂ ਤੁਹਾਡਾ ਕੋਈ ਬੰਦਾ ਕਿਸੇ ਨੂੰ ਕੁੱਟ ਦੇਵੇ ਪੱਗ ਵਾਲਾ, ਸਿੱਖ ਚੱਕ ਦੇਣਗੇ, ਅਸੀਂ ਫਲਾਨੇ ਐ ਜਿਉਂ। ਫੇਰ ਜੇ ਅਗਲਿਆਂ ਨੇ ਕੁੱਟਤਾ, ਸਾਡੇ ਨਾਲ ਧੱਕਾ ਹੋ ਗਿਆ ਜੀ, ਸਾਡੇ ਨਾਲ ਫਲਾਨਾ ਹੋ ਗਿਆ, ਸਾਡੇ ਬੇਅਦਬੀ ਹੋ ਗਈ ਜੀ, ਉੱਥੇ ਪੰਜ ਬੰਦਿਆਂ ਨੇ ਕੁੱਟਤਾ, ਇੱਕ ਨੇ ਕੁੱਟਤਾ। ਥੋੜ੍ਹਾ ਜਿਹਾ ਸਿੱਖੋ, ਪੈਰ ਰੱਖੋ ਕਿਤੇ ਮਾੜਾ ਮੋਟਾ, ਤੁਸੀਂ ਸਟੈਂਡ ਰੱਖਿਆ ਕਰੋ। ਮੈਂ ਦੇਖ ਕੇ ਕਈ ਵਾਰੀ ਹੈਰਾਨ ਹੋ ਜਾਂਦਾ ਵੀ ਜਿੱਧਰਲੇ ਪਾਸੇ ਨੂੰ ਤੁਰ ਪੈਂਦੇ, ਹਰ ਮੁੱਦੇ ਤੇ ਆਪਦਾ ਰੌਲਾ ਜਿਹਾ ਪਾ ਕੇ ਬਹਿ ਜਾਂਦੇ ਹੋ। ਸਟਾਪ। ਹੁਣ ਹੈ ਨਹੀਂ ਪੱਲੇ ਪੁੱਲੇ ਕੱਖ ਵੀ ਤੁਹਾਡੇ, ਐਵੇਂ ਗੱਪਾਂ ਨਾ ਮਾਰਿਆ ਕਰੋ। ਤੁਸੀਂ ਪੰਜਾਬ ਜਾ ਕੇ ਹਾਲਾਤ ਵੇਖੋ ਕੀ ਤੁਹਾਡੇ ਨੇ, ਕੀ ਬਣਿਆ ਪਿਆ। 20-20 ਕਿੱਲਿਆਂ ਵਾਲੇ ਫ੍ਰੀ ਦੇ ਆਟੇ ਦੀਆਂ ਲਾਈਨਾਂ 'ਚ ਲੱਗੇ ਮੈਂ ਵੇਖੇ ਨੇ। ਝੂਠ ਅਸੀਂ ਬੋਲਦੇ ਹਾਂ, ਤੂਫਾਨ ਸਾਡੇ ਕੋਲ ਹੈ। ਬਾਹਰ ਆਉਣ ਦੇ ਲਈ ਅਸੀਂ ਕੋਈ ਕਿਸੇ ਨਾਲ ਰਿਸ਼ਤਾ ਕਰ ਲਿਆ, ਕਦੀ ਇਹਦੇ ਨਾਲ ਕਰ ਲਿਆ, ਉਹ ਕਰ ਲਿਆ, ਕਿੰਨੇ ਗਿਰਾਵਟ ਤੱਕ। ਇੱਥੇ ਅਸੀਂ ਕੀ ਕਰਦੇ ਹਾਂ? ਕਿਸੇ ਦੀ ਮੇਲ ਚੋਰੀ ਕਰ ਲਈ, ਕਿਸੇ ਦੇ ਟੂਲ ਚੋਰੀ ਅਸੀਂ ਕਰਦੇ ਫਿਰਦੇ ਹਾਂ। ਕੋਈ ਡਰੱਗ ਲੰਘਾਈ ਜਾਂਦਾ, ਕੋਈ ਕਿਤੇ ਲੜ ਪਿਆ, ਕੋਈ ਕਿਤੇ ਫਸੀ ਪਿਆ, ਆ ਫਿਰੌਤੀਆਂ ਮੰਗੀ ਜਾਂਦੇ। ਤੁਹਾਡੇ ਸਿੱਖ ਹੀ ਆ ਇਹ, ਕੀ ਆ ਪੱਲੇ ਦੱਸੋ? ਚੋਰਾਂ ਚ ਆਉਂਦੇ ਹੋ, ਹਟ ਜਾਓ, ਸਟਾਪ। ਹਰ ਗੱਲ 'ਚ ਹੀ ਸਾਡੇ ਸਿੱਖਾਂ ਨੇ ਪਤਾ ਨਹੀਂ ਮੋਹਰੇ ਕਰਤਾ, ਸਿੱਖਾਂ ਦਾ ਘਾਟਾ, ਸਿੱਖਾਂ ਦਾ ਐ ਹੋ ਗਿਆ। ਉਹ ਯਾਰ, ਮੈਂ ਕਹਾਂਗਾ ਕਦੀ ਕਿਸੇ ਸਿੱਖ ਨੂੰ ਟਕਾ ਦੇ ਵੀ ਦਿਆ ਕਰੋ, ਕਿਤੇ 20 ਡਾਲਰ ਵੀ ਦੇ ਦਿਓ। ਆ ਟਿਕਟੌਕ, ਸਾਨੂੰ ਪਤਾ ਜੀ ਪੰਜਾਬ ਦਾ ਨੁਕਸਾਨ ਹੋਣਾ। ਕਿੱਡੇ ਕੁ ਤੁਸੀਂ ਪੰਜਾਬ ਨੂੰ ਪਿਆਰ ਕਰਦੇ ਹੋ? ਬਾਹਰ ਆਣ ਕੇ ਬੈਠੇ ਹੋ, ਕੀ ਪਿਆਰ ਕਰਦੇ ਹੋ? ਮੈਨੂੰ ਦੱਸੋ, ਕਿੰਨੇ ਪੈਸੇ ਦੇ ਤੇ ਪੰਜਾਬ ਦੀ ਐਨਵਾਇਰਮੈਂਟ ਲਈ? ਕਿੰਨੇ ਪੈਸੇ ਦੇ ਤੇ ਪੰਜਾਬ ਦੀ ਭਲਾਈ ਲਈ?
ਕੀ ਕੰਮ ਕਰਤਾ ਇੱਕ ਗੱਲਾਂ ਦਾ ਕੜਾਹ ਕਰਨ ਤੋਂ? ਸਾਡੇ 'ਚ ਨਾ ਇੱਕ ਗੰਦੀ ਪੋਲਿਟਿਕਸ ਬਹੁਤ ਵੜ ਗਈ, ਇਹ ਕਰਕੇ ਆਪਣਾ ਸੂਤ ਜਿਹਾ ਵੇਖਦੇ ਵੀ ਮੈਂ ਕਿਹੜੇ ਹਿਸਾਬ ਨਾਲ ਹੀਰੋ ਬਣਾਂ, ਮੈਂ ਕਿਹੜੇ ਹਿਸਾਬ ਨਾਲ ਨੰਬਰ ਬਣਾਵਾਂ। ਇਹ ਸਾਡੀ ਹੈਗੀ ਵੀ ਜੇ ਮੈਂ ਆਹ ਗੱਲ ਕਰਾਂਗਾ, ਲੋਕੀ ਕਹਿਣਗੇ, "ਉਹ ਬੱਲੇ, ਬੜਾ ਹੀ ਸਿੱਖਾਂ ਦਾ ਰਾਖਾ।" ਨਹੀਂ, ਹਟ ਜਾਓ, ਇੱਕ ਸਮਾਂ ਸੀਗਾ ਮਾਰਸ਼ਲ, ਜਦੋਂ ਤੁਸੀਂ ਦੁਬਾਰਾ ਬਣੋਗੇ ਤੁਹਾਨੂੰ ਦੱਸ ਦਿਆਂਗੇ। ਆ ਲਓ ਜੀ।